ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੈ, ਸਿਰ ਤੇ ਇੱਕ ਲੱਖ ਕਰੋੜ ਤੋਂ ਵੀ ਜ਼ਿਆਦਾ ਦਾ ਕਰਜ਼ਾ ਹੈ। ਕਰਜ਼ੇ ਹੇਠ ਦੱਬਿਆ ਕਿਸਾਨ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੈ। ਪੈਸੇ ਦੀ ਕਮੀ ਦੇ ਚਲਦਿਆਂ ਜਨਤਾ ਨੂੰ ਬੁਨਿਆਦੀ ਸਹੂਲਤਾਂ ਤੱਕ ਨਹੀਂ ਮਿਲ ਰਹੀਆਂ, ਪਰ ਬਾਵਜੂਦ ਇਸ ਦੇ ਬਾਦਲ ਪਰਿਵਾਰ ਦੇ ਸ਼ਾਹੀ ਠਾਠ ਹਨ।
ਪੰਜਾਬ ਦੀ ਜਨਤਾ ਨੂੰ ਸਹੂਲਤਾਂ ਦੇਣ ਲਈ ਭਾਵੇਂ ਹੀ ਫੰਡ ਨਾ ਹੋਵੇ, ਪਰ ਬਾਦਲ ਪਰਿਵਾਰ ਤੇ ਖਰਚ ਕਰਨ ਲਈ ਪੈਸੇ ਦੀ ਕਮੀ ਨਹੀਂ ਹੈ। ਹੁਸ਼ਿਆਰਪੁਰ ਦੇ ਰਹਿਣ ਵਾਲੇ ਦਲਜੀਤ ਸਿੰਘ ਵੱਲੋਂ R T I ਦਾਇਰ ਕਰਕੇ ਪੰਜਾਬ ਸਰਕਾਰ ਦੇ ਸਿਵਲ ਐਵੀਏਸ਼ਨ ਵਿਭਾਗ ਤੋਂ ਮੰਗੀ ਗਈ ਜਾਣਕਾਰੀ ਦੇ ਤਹਿਤ ਜੋ ਖੁਲਾਸਾ ਹੋਇਆ, ਉਹ ਚੌਂਕਾ ਦੇਣ ਵਾਲਾ ਹੈ। ਦਲਜੀਤ ਨੇ ਸਰਕਾਰ ਨੂੰ ਪੁੱਛਿਆ ਸੀ ਕਿ ਪੰਜਾਬ ਸਰਕਾਰ ਕੋਲ ਆਪਣੇ ਕਿੰਨੇ ਹੈਲੀਕਾਪਟਰ ਨੇ ਤੇ ਉਹਨਾਂ ਤੇ ਕਿੰਨਾ ਖਰਚਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਪੁੱਛਿਆ ਗਿਆ ਕਿ ਸਾਲ ਦੋ ਹਜ਼ਾਰ ਸੱਤ ਤੋਂ ਅਗਸਤ ਦੋ ਹਜ਼ਾਰ ਸੋਲਾਂ ਤੱਕ ਸਰਕਾਰ ਨਿੱਜੀ ਕੰਪਨੀ ਤੋਂ ਕਿੰਨੇ ਹੈਲੀਕਾਪਟਰ ਕਿਰਾਏ ਤੇ ਲੈ ਰਹੀ ਹੈ ਤੇ ਇਸ ਤੇ ਕਿੰਨਾ ਖਰਚ ਹੋਇਆ ਹੈ।
ਮੈਂ ਕੁਐਸਚਨ ਪੁੱਛਿਆ ਸੀ ਕਿ ਜਿਹੜੀ ਗਵਰਨਮੈਂਟ ਹੈ, ਪੰਜਾਬ ਗਵਰਨਮੈਂਟ, ਉਹ ਪ੍ਰਾਈਵੇਟ ਹੈਲੀਕਾਪਟਰ ਕੰਪਨੀਆਂ ਤੋਂ ਐਜ਼ ਅ ਰੈਂਟ ਔਰ ਲੀਜ਼ ਕਿੰਨੀ ਅਮਾਉਂਟ ਦਿੱਤੀ ਹੈ? ਔਰ ਜਦੋਂ ਮੈਂ ਰੈਂਟ ਔਰ ਲੀਜ਼ ਦੀ ਅਮਾਉਂਟ ਪਾਈ ਹੈ ਔਰ ਉਹਦਾ ਜਵਾਬ ਆਇਆ, that was shocking ਕਿ ਇੰਨਾ ਪੈਸਾ ਪੰਜਾਬ ਸਰਕਾਰ ਚ ਬਾਦਲ ਪਰਿਵਾਰ ਨੇ ਤੇ ਮਜੀਠੀਆ ਪਰਿਵਾਰ ਨੇ ਹੈਲੀਕਾਪਟਰ ਦੇ ਝੂਟੇ ਲੈਣ ਚ ਖਰਾਬ ਕਰਤਾ। ਉਹਦੀ ਅਮਾਉਂਟ ਹੈ ਜੀ ਇੱਕ ਅਰਬ ਬਾਰਾਂ ਕਰੋੜ ਚੌਦਾਂ ਲੱਖ ਸਤਾਸੀ ਹਜ਼ਾਰ ਪੰਜ ਸੌ ਗਿਆਰਾਂ ਰੁਪਏ। ਕਿਸਾਨ ਰੋਜ਼ ਮਰ ਰਿਹਾ ਪੰਜਾਬ 'ਚ, ਸਾਡੇ ਕੋਲ ਉਹਨਾਂ ਨੂੰ ਪੈਸੇ ਦੇਣ ਨੂੰ ਪੈਸੇ ਨਹੀਂ ਹੈ। ਐਜੂਕੇਸ਼ਨ ਸਿਸਟਮ ਫੇਲਿਅਰ ਹੋ ਰਿਹਾ, ਅਸੀਂ ਸਾਨੂੰ ਉਸ ਯੂਨੀਵਰਸਿਟੀ ਨੂੰ ਬੰਦ ਦੀ ਕਗਾਰ ਤੇ ਜਿਹੜੀ ਖੜੀ ਹੈ ਉਸ ਨੂੰ ਪੈਸੇ ਰੂਲ ਆਊਟ ਕਰਨ ਵਾਸਤੇ ਪੈਸੇ ਨਹੀਂ ਹੈਗੇ, ਪਰ ਸਾਡੇ ਕੋਲ ਹੈਲੀਕਾਪਟਰਾਂ ਦੇ ਝੂਟੇ ਲੈਣ ਲਈ ਬਹੁਤ ਪੈਸੇ ਹੈ।
ਪੰਜਾਬ ਸਰਕਾਰ ਦੇ ਸਿਵਲ ਐਵੀਏਸ਼ਨ ਵਿਭਾਗ ਨੇ ਜੋ ਜਵਾਬ ਦਿੱਤਾ, ਉਸ ਦੇ ਮੁਤਾਬਕ ਪੰਜਾਬ ਸਰਕਾਰ ਕੋਲ ਆਪਣੇ ਕਿੰਨੇ ਹੈਲੀਕਾਪਟਰ ਨੇ? ਜਵਾਬ ਆਇਆ ਇੱਕ। ਸਰਕਾਰ ਨੇ ਕਿੰਨੇ ਹੈਲੀਕਾਪਟਰ ਕਿਰਾਏ ਤੇ ਲਏ? ਜਵਾਬ ਸੀ ਜ਼ਰੂਰਤ ਦੇ ਹਿਸਾਬ ਨਾਲ ਹੈਲੀਕਾਪਟਰ ਕਿਰਾਏ ਤੇ ਲਏ ਗਏ। ਸਰਕਾਰੀ ਹੈਲੀਕਾਪਟਰ 'ਚ ਸਾਲ ਦੋ ਹਜ਼ਾਰ ਸੱਤ ਤੋਂ ਅਗਸਤ ਦੋ ਹਜ਼ਾਰ ਸੋਲਾਂ ਤੱਕ ਤੇਲ ਤੇ ਕਿੰਨਾ ਖਰਚ ਹੋਇਆ? ਜਵਾਬ ਆਇਆ ਦੋ ਕਰੋੜ ਚੌਦਾਂ ਲੱਖ ਪਚਾਸੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਸਾਲ ਦੋ ਹਜ਼ਾਰ ਤੇਰਾਂ ਤੋਂ ਸਾਲ ਦੋ ਹਜ਼ਾਰ ਸੋਲਾਂ ਤੱਕ ਖਰਚ ਆਇਆ। ਸਰਕਾਰੀ ਹੈਲੀਕਾਪਟਰ ਦੇ ਰੱਖ ਰਖਾਅ ਤੇ ਕਿੰਨਾ ਖਰਚ ਹੋਇਆ? ਜਵਾਬ ਆਇਆ ਪੰਜ ਕਰੋੜ ਅੱਠ ਲੱਖ ਛੱਤੀ ਹਜ਼ਾਰ ਨੌ ਸੌ ਤਰਵੰਜਾ ਰੁਪਏ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਸੋਲਾਂ ਤੱਕ ਖਰਚੇ ਗਏ। ਪਰ ਸਰਕਾਰ ਨੇ ਨਿੱਜੀ ਕੰਪਨੀ ਤੋਂ ਲਏ ਹੈਲੀਕਾਪਟਰ ਤੇ ਇੱਕ ਅਰਬ ਬਾਰਾਂ ਕਰੋੜ ਚੌਦਾਂ ਲੱਖ ਸਤਾਸੀ ਹਜ਼ਾਰ ਪੰਜ ਸੌ ਗਿਆਰਾਂ ਰੁਪਏ ਖਰਚ ਕਰ ਦਿੱਤੇ ਨੇ। ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਬਾਰਾਂ ਦੇ ਅਖੀਰ 'ਚ ਅਠੱਤੀ ਕਰੋੜ ਰੁਪਏ ਖਰਚ ਕਰਕੇ ਆਪਣਾ ਹੈਲੀਕਾਪਟਰ ਖਰੀਦਿਆ ਸੀ।
RTI ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਪੰਜਾਬ ਸਰਕਾਰ ਨੇ ਆਪਣੇ ਸਰਕਾਰੀ ਹੈਲੀਕਾਪਟਰ ਤੇ ਸਾਲ ਦੋ ਹਜ਼ਾਰ ਤੇਰਾਂ ਤੋਂ ਅਗਸਤ ਦੋ ਹਜ਼ਾਰ ਸੋਲਾਂ ਤੱਕ ਤੇਲ ਅਤੇ ਰੱਖ ਰਖਾਅ ਤੇ ਕੁੱਲ ਸੱਤ ਕਰੋੜ ਤੇਈ ਲੱਖ ਬਾਈ ਹਜ਼ਾਰ ਨੌ ਸੌ ਤਰਾਨਵੇਂ ਰੁਪਏ ਖਰਚ ਕੀਤੇ, ਪਰ ਸਰਕਾਰ ਨੇ ਨਿੱਜੀ ਕੰਪਨੀ ਤੋਂ ਲਏ ਹੈਲੀਕਾਪਟਰ ਤੇ ਇੱਕ ਸੌ ਬਾਰਾਂ ਕਰੋੜ ਚੌਦਾਂ ਲੱਖ ਸਤਾਸੀ ਹਜ਼ਾਰ ਪੰਜ ਸੌ ਗਿਆਰਾਂ ਰੁਪਏ ਖਰਚ ਕਰ ਦਿੱਤੇ ਨੇ। ਜੇਕਰ ਸਰਕਾਰ ਦੇ ਹੈਲੀਕਾਪਟਰ ਦੀ ਖਰੀਦ ਕੀਮਤ ਦਾ ਹਿਸਾਬ ਲਗਾਈਏ ਤਾਂ ਇਸ ਪੈਸੇ ਨਾਲ ਕਈ ਹੈਲੀਕਾਪਟਰ ਖਰੀਦੇ ਜਾ ਸਕਦੇ ਸੀ।
ਇੱਕ ਹੈਲੀਕਾਪਟਰ ਸਰਕਾਰ ਕੋਲ ਹੈ ਸਰਕਾਰੀ, ਬਾਕੀ ਉਹ ਪ੍ਰਾਈਵੇਟ ਹਾਇਰ ਕਰਦੀ ਪ੍ਰਾਈਵੇਟ ਕੰਪਨੀਆਂ ਕੋਲ। ਜਿੰਨੀ ਅਮਾਉਂਟ ਇਹਨਾਂ ਨੇ ਇਸ ਰੈਂਟ ਔਰ ਲੀਜ਼ ਤੇ ਖਰਚੀ ਹੈ, ਇੰਨੇ ਦੇ ਤਾਂ ਪੰਜ ਤੋਂ ਸੱਤ ਹੈਲੀਕਾਪਟਰ ਆਪਣੇ ਬਾਏ ਕਰ ਲੈਣੇ ਸੀ ਸਰਕਾਰ। ਇਹ ਇੱਕ ਮਿਸਮੈਨੇਜਮੈਂਟ ਆਫ ਪਬਲਿਕ ਫੰਡ ਹੋ ਰਿਹਾ ਸਰਕਾਰ ਵੱਲੋਂ।
ਦਰਅਸਲ ਪੰਜਾਬ ਸਰਕਾਰ 'ਚ ਹੈਲੀਕਾਪਟਰ ਦਾ ਜ਼ਿਆਦਾਤਰ ਇਸਤੇਮਾਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਪੁੱਤਰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਕੇਂਦਰੀ ਮੰਤਰੀ ਨੌ ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ ਦੇ ਸਾਲੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਮੁੱਖ ਮੰਤਰੀ ਸਾਹਿਬ ਦੇ ਜਵਾਈ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵੱਲੋਂ ਕੀਤਾ ਜਾਂਦਾ ਹੈ। ਤਾਂ ਅਜਿਹੇ 'ਚ ਕਹਿਣਾ ਗਲਤ ਨਹੀਂ ਹੋਵੇਗਾ ਕਿ ਜਨਤਾ ਦੇ ਖੂਨ ਪਸੀਨੇ ਦੀ ਕਮਾਈ ਦੇ ਕਰੀਬ ਇੱਕ ਸੌ ਵੀਹ ਕਰੋੜ ਰੁਪਏ ਬਾਦਲ ਪਰਿਵਾਰ ਨੇ ਆਪਣੇ ਹਵਾਈ ਝੂਟਿਆਂ ਤੇ ਉਡਾ ਦਿੱਤੇ। ਨਪਿੰਦਰ ਸਿੰਘ ਬਰਾੜ, ABP Sanjha, Chandigarh.